गुरु जी तुम्हारे चरणों में यही बेनती है, पल पल छिन छिन रहे ध्यान तुम्हारे चरणों में। चाहे वैरी कुल संसार बने, चाहे जीवन मुझ पर भार बने, चाहे मौत गले का हार बने, रहे ध्यान तुम्हारे चरणों में। मिलता है साचा सुख केवल सतगुरु जी तुम्हारे चरणों में। यही बेनती है, पल पल छिन छिन रहे ध्यान तुम्हारे चरणों में। चाहे संकट ने मुझे घेरा हो, चाहे चारों ओर अंधेरा हो, पर मन ना डगमग मेरा हो, रहे ध्यान तुम्हारे चरणों में। मिलता है साचा सुख केवल सतगुरु जी तुम्हारे चरणों में। यही बेनती है, पल पल छिन छिन रहे ध्यान तुम्हारे चरणों में। आग में मुझको जलना हो, चाहे कांटों पर चलना हो, चाहे छोड़ के देश निकलना हो, तुम्हारे चरणों में। साचा सुख केवल सतगुरु यही बेनती है, पल पल छिन छिन रहे ध्यान तुम्हारे चरणों में। पर तेरा नाम रहे, तेरी याद सुबह और शाम रहे। बस काम यही तू जाम रहे, रहे ध्यान तुम्हारे चरणों में। मिलता है साचा सुख केवल सतगुरु जी तुम्हारे ही चरणों में। यही बेनती है पल पल छिन छिन रहे ध्यान तुम्हारे ही चरणों में।
ਪ੍ਰੇਮੀ ਮਹਿੰਦਰ ਸਿੰਘ ਜੀ ਇੰਸਾਂ, ਜਿਨ੍ਹਾਂ ਦਾ ਸਰੀਰਦਾਨ ਹੋਇਆ, ਇਹ ਸਰੀਰਦਾਨ ਉਹਨਾਂ ਦੇ ਪਰਿਵਾਰ ਵੱਲੋਂ ਡੇਰਾ ਸੱਚਾ ਸੌਦਾ ਨਾਲ ਤਾਲਮੇਲ ਕਰਕੇ ਕਰਵਾਇਆ ਗਿਆ, ਕਿਉਂਕਿ ਬਾਈ ਜੀ ਨੇ ਪਹਿਲਾਂ ਹੀ ਆਪਦੇ ਫਾਰਮ ਭਰੇ ਹੋਏ ਸੀ, ਜੋ ਜਿਸ ਤਰ੍ਹਾਂ ਕਿ ਡੇਰਾ ਸੱਚਾ ਸੌਦਾ ਦੇ ਵਿੱਚ ਪਹਿਲਾਂ ਫਾਰਮ ਭਰੇ ਜਾਂਦੇ ਹਨ, ਤਾਂ ਬਾਈ ਜੀ ਨੇ ਆਪਦਾ ਸਰੀਰ ਦਾਨ ਸੰਬੰਧੀ ਫਾਰਮ ਭਰਿਆ ਹੋਇਆ ਸੀ ਕਿ ਜਦੋਂ ਵੀ ਮੈਂ ਇਸ ਦੁਨੀਆ ਤੋਂ ਜਾਵਾਂ ਤਾਂ ਮੇਰਾ ਸਰੀਰ ਦਾਨ ਕੀਤਾ ਜਾਵੇ। ਤਾਂ ਉਹਨਾਂ ਦੀ ਅੰਤਿਮ ਇੱਛਾ ਨੂੰ ਪੂਰਾ ਕਰਦਿਆਂ ਹੋਇਆਂ ਉਹਨਾਂ ਦੇ ਪਰਿਵਾਰ ਨੇ ਡੇਰਾ ਸੱਚਾ ਸੌਦਾ ਨਾਲ ਤਾਲਮੇਲ ਕਰਕੇ ਅੱਜ ਉਹਨਾਂ ਦਾ ਸਰੀਰ ਦਾਨ ਕਰਵਾਇਆ ਹੈ।
ਇਹ ਸਰੀਰ ਦਾਨ ਜਿਹੜਾ ਅੱਜ ਕਰਵਾਇਆ ਜੀ, ਇਹ ਸਰੀਰ ਕਿੱਥੇ ਭੇਜਿਆ ਗਿਆ?
ਇਹ ਦੇਹਰਾਦੂਨ ਉੱਤਰਾਖੰਡ ਰਿਸਰਚ ਸੈਂਟਰ ਦੇ ਵਿੱਚ ਭੇਜਿਆ ਗਿਆ ਹੈ ਜੀ।
ਤੇ ਇਹਨਾਂ ਨੂੰ ਕੋਈ ਪਹਿਲਾਂ ਤੋਂ ਕੋਈ ਪ੍ਰੋਬਲਮ ਸੀ ਕਿ ਬਸ ਨੈਚੁਰਲ ਡੈਥ ਹੀ?
ਨਹੀਂ ਜੀ, ਨੈਚੁਰਲ ਡੈਥ ਹੈ ਜੀ। ਸਵੇਰ ਵੀ ਤਕਰੀਬਨ ਪਰਿਵਾਰ ਦੇ ਦੱਸਣ ਮੁਤਾਬਕ 10 ਵਜੇ ਤੱਕ ਬਿਲਕੁਲ ਨਾਰਮਲ ਸੀ, ਪਰ ਅਚਾਨਕ ਹੀ 10-15 ਮਿੰਟ ਦੇ ਵਿੱਚ ਹੀ ਬਾਈ ਜੀ ਬਸ ਉਹ ਜਿਵੇਂ ਕਹਿੰਦੇ ਵੀ ਅਚਨਚੇਤ ਹੀ ਮਾਲਕ ਨੂੰ ਪਿਆਰੇ ਹੋ ਗਏ।
ਆਮ ਅਸੀਂ ਜਿਹੜਾ ਹੈਗਾ ਦੇਖਦੇ ਹੈਗੇ ਆ ਵੀ ਲੋਕ ਜਿਹੜਾ ਹੈਗਾ ਨਾ ਉਹ ਕਈ ਵਾਰੀ ਬਲੱਡ ਮੰਗਦੇ ਹੈਗੇ ਤੇ ਬਲੱਡ ਦੇਣ ਤੋਂ ਵੀ ਘਬਰਾਉਂਦੇ ਹੈਗੇ ਆ, ਤੇ ਤੁਸੀਂ ਜਿਹੜਾ ਹੈਗਾ ਕਿਹਦੀ ਪ੍ਰੇਰਨਾ ਦੇ ਨਾਲ ਵੀ ਸਰੀਰ ਵੀ ਜਿਹੜਾ ਹੈਗਾ ਉਹ ਮਰਨ ਤੋਂ ਬਾਅਦ ਵੀ ਜਿਹੜਾ ਹੈਗਾ ਤੁਸੀਂ ਮਾਨਵਤਾ ਦੇ ਲੇਖੇ ਲਾਉਣੇ ਆ, ਕਿਹਦੀ ਪ੍ਰੇਰਨਾ ਤੁਹਾਨੂੰ ਇਹ ਸਰ?
ਇਹ ਪ੍ਰੇਰਨਾ ਸਾਨੂੰ ਸਾਡੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਪਾਸੋਂ ਮਿਲ ਰਹੀ ਹੈ, ਕਿਉਂਕਿ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਹੀ ਜੋ 170 ਮਾਨਵਤਾ ਭਲਾਈ ਦੇ ਕੰਮ ਡੇਰਾ ਪ੍ਰੇਮੀ ਕਰਦੇ ਹਨ, ਉਹਦੇ ਵਿੱਚ ਹੀ ਇਹ ਜੋ ਬਾਈ ਜੀ ਦਾ ਸਰੀਰ ਦਾਨ ਹੋਇਆ, ਬਾਈ ਜੀ ਦੀਆਂ ਅੱਖਾਂ ਦਾਨ ਹੋਈਆਂ। ਤਾਂ ਇਸੇ ਤਰ੍ਹਾਂ ਹੀ ਡੇਰਾ ਪ੍ਰੇਮੀ ਜਦੋਂ ਵੀ ਕੋਈ ਸੁਨੇਹਾ ਆਉਂਦਾ ਹੈ, ਚਾਹੇ ਉਹ ਬਲੱਡ ਦੇਣ ਸੰਬੰਧੀ ਹੋਵੇ, ਚਾਹੇ ਪਲੇਟਲੈਟਸ ਸੈੱਲ ਦੇਣ ਸੰਬੰਧੀ ਹੋਵੇ, ਤਾਂ ਤੁਰੰਤ ਦਿੱਤੇ ਜਗ੍ਹਾ ਤੇ ਪਹੁੰਚ ਜਾਂਦੇ ਹਨ।
ਚਲੋ, ਤੁਹਾਡਾ ਇਹ ਬਹੁਤ ਹੀ ਵਧੀਆ ਨੇਕ ਉਪਰਾਲਾ ਹੈ ਜੀ। ਅਸੀਂ ਆਹੁੰਦੇ ਹਾਂ ਵੀ ਇਹ ਮੈਸੇਜ ਪੂਰੀ ਦੁਨੀਆ ਤੱਕ ਪਹੁੰਚੇ, ਜੋ ਅੰਧ ਵਿਸ਼ਵਾਸ ਫੈਲੇ ਹੈਗੇ ਆ ਉਹ ਉਹਨਾਂ ਤੋਂ ਲੋਕ ਬਚ ਸਕਣ। ਬਹੁਤ ਬਹੁਤ ਮਿਹਰਬਾਨੀ ਜੀ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ, ਲੈਕਚਰਰ।
ਹਾਂ, ਕੀ ਕੁਆਲੀਫਿਕੇਸ਼ਨ ਕੀ ਹੈ ਤੁਹਾਡੀ?
ਮੇਰੀ ਪੰਜਾਬੀ MA MEd lecturer ਮੈਂ ਰਿਟਾਇਰ ਹੋਇਆ।
ਤੋ ਜਦੋਂ ਸਰੀਰ ਦਾਨ ਕੀਤਾ ਜਾਂਦਾ ਜੀ, ਤੇ ਸਰੀਰ ਦਾਨ ਕਰਨ ਦੇ ਨਾਲ ਕਿਹਨੂੰ ਫਾਇਦਾ ਹੁੰਦਾ?
ਵੇਖੋ, ਪੂਰੇ ਸਮਾਜ ਨੂੰ ਫਾਇਦਾ ਹੁੰਦਾ, ਕਿਉਂਕਿ ਵੇਖੋ ਜਿਹੜੇ ਮੈਡੀਕਲ ਦੇ ਸਟੂਡੈਂਟ ਆ, ਪਹਿਲਾਂ ਡੱਡੂਆਂ ਸੱਪਾਂ 'ਤੇ ਜਿਹੜੀਆਂ ਰਿਸਰਚਾਂ ਹੁੰਦੀਆਂ ਸੀ, ਉਹਦੇ ਜਿਹੜੇ ਰਿਜ਼ਲਟ ਆ ਪੋਜ਼ੀਟਿਵ ਨਹੀਂ ਹੁੰਦੇ ਸੀ। ਪਰ ਜਦੋਂ ਹਜ਼ੂਰ ਮਹਾਰਾਜ ਜੀ ਦੀ ਬੇਨਤੀ 'ਤੇ ਸੇਵਾਦਾਰਾਂ ਨੇ ਫਾਰਮ ਭਰੇ ਤੇ ਉਦੋਂ ਤੋਂ ਹੀ ਜਿਹੜੇ ਆ ਡੈੱਡ ਬੋਡੀਆਂ, ਜਦੋਂ ਵੀ ਕੋਈ ਸੇਵਾਦਾਰ ਜਿਸ ਨੇ ਫਾਰਮ ਭਰਿਆ ਹੁੰਦਾ, ਉਹਦੀ ਜਿਹੜੀ ਡੈੱਡ ਬੋਡੀ ਆ ਉਹ ਕਿਸੇ ਨਾ ਕਿਸੇ ਹਸਪੀਟਲ 'ਚ ਜਾਂਦੀ ਆ ਤੇ ਸਟੂਡੈਂਟਾਂ ਦੀ ਜਿਹੜਾ ਖੋਜ ਹੈ ਉਹ ਪੂਰੀ ਹੁੰਦੀ ਹੈ ਤੇ ਉਹਦਾ ਸਮਾਜ ਨੂੰ ਫਾਇਦਾ ਹੁੰਦਾ, ਤਾਂ ਕਿ ਨਵੀਂ ਤੋਂ ਨਵੀਂ ਬਿਮਾਰੀ ਦਾ ਹੱਲ ਕੱਢਿਆ ਜਾ ਸਕੇ।
ਤੇ ਇਹ ਪਹਿਲਾਂ ਜਦੋਂ ਸਰੀਰ ਦਾਨ ਨਹੀਂ ਹੁੰਦੇ ਸੀਗੇ, ਉਦੋਂ ਕਿੰਨੀ ਕੁ ਜਿਹੜੀ ਹੈਗੀ ਔਖ ਹੁੰਦੀ ਸੀਗੀ ਬੱਚਿਆਂ ਨੂੰ ਪ੍ਰਯੋਗ ਕਰਨ ਦੇ ਵਿੱਚ?
ਉਦੋਂ ਬਹੁਤ ਮੁਸ਼ਕਲ ਹੁੰਦੀ ਸੀ। ਇੱਕ ਡੱਡੂ ਤੇ ਜਾਨਵਰਾਂ ਦੇ ਜਿਹੜਾ ਮਨੁੱਖ ਦਾ ਤੇ ਜਾਨਵਰਾਂ ਦਾ ਬਹੁਤ ਅੰਤਰ ਹੁੰਦਾ ਸਿਸਟਮ ਦਾ, ਤੇ ਉਹ ਜਿਹੜੇ ਡਾਕਟਰ ਸਾਹਿਬਾਨ ਕੁਛ ਕੁਛ ਪਰਸੈਂਟ ਹੀ ਹੈ ਜਿਹੜੀ ਉਹਦੇ ਤੇ ਰਿਸਰਚ ਕਰਕੇ ਉਹਦਾ ਟਰੀਟਮੈਂਟ ਅੱਗੇ ਚਲਾਉਂਦੇ ਸੀ, ਪਰ ਉਹ ਸਫਲਤਾ ਪੂਰਨ ਸਫਲਤਾ ਨਹੀਂ ਸੀ ਮਿਲਦੀ ਡਾਕਟਰ ਸਾਹਿਬਾਨਾਂ ਨੂੰ।
ਤੇ ਤੁਹਾਨੂੰ ਲੱਗਦਾ ਅੱਜ ਜੇਕਰ ਆਪਾਂ 2025 ਦੀ ਗੱਲ ਕਰੀਏ ਤਾਂ ਸਰੀਰ ਦਾਨ ਜ਼ਰੂਰੀ ਹੈ, ਕਰਨੇ ਚਾਹੀਦੇ ਹੈਗੇ ਆ ਔਰ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ ਜਿਹੜਾ ਹੈਗਾ ਇੱਕ ਵਰਦਾਨ ਬਣ ਸਕਦੇ ਆ ਇਹ?
ਆਉਣ ਵਾਲੇ ਸਮੇਂ ਲਈ ਬਹੁਤ ਜ਼ਰੂਰੀ ਆ ਹਰ ਇੱਕ ਨੂੰ, ਚਾਹੇ ਉਹ ਸਤਸੰਗੀ ਆ ਚਾਹੇ ਨਾਨ ਸਤਸੰਗੀ ਆ, ਕਿਉਂਕਿ ਸਰੀਰ ਜਲ ਕੇ ਰਾਖ ਹੀ ਹੋ ਜਾਣਾ ਹੁੰਦਾ ਤੇ ਇਹਦੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੋਜ਼ੀਟਿਵ ਪੱਖ ਹੋਣਗੇ, ਕਿਉਂਕਿ ਸਟੂਡੈਂਟ ਜਦੋਂ ਰਿਸਰਚ ਕਰਨਗੇ ਤੇ ਉਹਦਾ ਜਿਹੜਾ 100% ਜਿਹੜਾ ਰਿਜ਼ਲਟ ਆ ਉਹ ਸਾਹਮਣੇ ਆਊਗਾ ਤੇ ਡਾਕਟਰ ਸਾਹਿਬਾਨ ਜੋ ਕਮੀਆਂ ਪੇਸ਼ੀਆਂ ਰਹਿ ਗਈਆਂ ਉਹਨਾਂ ਨੂੰ ਉਹ ਪੂਰਾ ਕਰ ਸਕਦੇ ਆ। ਤੇ ਇਸ ਕਰਕੇ ਡੈੱਡ ਬੋਡੀਆਂ ਦੀ ਬਹੁਤ ਜ਼ਰੂਰਤ ਹੈ ਜਿੰਨੇ ਵੀ ਹਸਪੀਟਲ ਹੈ, ਇੰਸਟੀਚਿਊਟ ਹੈ, ਰਿਸਰਚ ਸੈਂਟਰ ਹੈ, ਤੇ ਤਾਂ ਹੀ ਮੈਡੀਕਲ ਦੇ ਸਟੂਡੈਂਟ ਉਹਦੇ ਤੇ ਰਿਸਰਚ ਕਰ ਸਕਦੇ।
ਠੀਕ ਹੈ।
ਹਾਂਜੀ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਹਾਜ਼ਰੀ ਲਗਵਾਈ।
ਕੀ ਨਾਮ ਹੈ ਜੀ ਤੁਹਾਡਾ?
ਹਰਜੀਤ ਸਿੰਘ ਜੀ।
ਹਰਜੀਤ ਜੀ, ਤੁਹਾਡੇ ਪਾਪਾ ਜੀ ਦਾ ਨਾਮ ਕੀ ਹੈ?
ਮਹਿੰਦਰ ਸਿੰਘ ਜੀ।
ਤੇ ਅੱਜ ਉਹਨਾਂ ਦਾ ਸਰੀਰ ਦਾਨ ਕੀਤਾ ਗਿਆ ਹੈ, ਤੁਹਾਨੂੰ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ? ਵੀ ਹਰੇਕ ਦਾ ਵੈਸੇ ਤਾਂ ਮਾਂ-ਬਾਪ ਦਾ ਸਾਇਆ ਬਹੁਤ ਵੱਡੀ ਗੱਲ ਹੁੰਦੀ ਆ, ਪਰ ਤੁਹਾਨੂੰ ਇਸ ਮੁਕਾਮ ਤੱਕ ਪਹੁੰਚਾਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਰੋਲ ਸੀਗਾ ਤੇ ਅੱਜ ਉਹਨਾਂ ਦਾ ਸਰੀਰ ਦਾਨ ਕੀਤਾ, ਤੁਹਾਨੂੰ ਕੀ ਮਹਿਸੂਸ ਹੁੰਦਾ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਡੇਰਾ ਸੱਚਾ ਸੌਦਾ ਸਰਸਾ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਪਰੰਪਰਾ ਚਲਾਈ ਅਤੇ ਸਾਨੂੰ ਬਹੁਤ ਮਾਣ ਆ ਕਿ ਸਾਡੇ ਪਿਤਾ ਜੀ ਦਾ ਅੱਜ ਸਰੀਰ ਦਾਨ ਬੱਚਿਆਂ ਦੇ ਖੋਜਾਂ ਵਾਸਤੇ ਜਾ, ਯਾਨੀ ਕਿ ਸਰੀਰ ਖੋਜਾਂ ਵਾਸਤੇ ਜਾ ਰਿਹਾ।
ਸਾਨੂੰ ਬਹੁਤ ਫਖਰ ਮਹਿਸੂਸ ਹੋ ਰਿਹਾ, ਜੋ ਜਿਵੇਂ ਸਾਡੇ ਪਿਤਾ ਜੀ ਸਾਨੂੰ ਮਹਿਸੂਸ ਕਰ ਰਹੇ ਸੀ, ਜੋ ਸਿੱਖਿਆ ਦੇ ਰਹੇ ਸੀਗੇ ਵੀ ਤੁਸੀਂ ਐਂ ਕਰਿਓ ਕਰੋ, ਚੰਗੀਆਂ ਆਦਤਾਂ ਸਿਖਾਉਂਦੇ ਸੀਗੇ ਅਤੇ ਉਹਨਾਂ ਦੇ ਹੀ ਪਾਏ ਪੂਰਨਿਆਂ 'ਤੇ ਚੱਲ ਰਹੇ ਹਾਂ। ਬਹੁਤ ਵਧੀਆ ਲੱਗ ਰਿਹਾ।
ਠੀਕ ਹੈ। ਕਿਆ ਹੈਗਾ?
ਘਾਟਾ ਤਾਂ ਦੇਖੋ ਸਾਰਿਆਂ ਨੂੰ ਹੀ ਪਿਆ ਹੈਗਾ, ਸਾਰੇ ਚਾਰਾਂ ਭੈਣਾਂ ਭਰਾਵਾਂ ਨੂੰ, ਸਾਰੇ ਪਰਿਵਾਰ ਨੂੰ ਹੀ ਘਾਟਾ ਪਿਆ, ਪਰ ਮੈਂ ਸਮਝਦਾ ਮੈਨੂੰ ਸਭ ਤੋਂ ਜ਼ਿਆਦਾ ਘਾਟਾ ਪਿਆ, ਕਿਉਂਕਿ ਮੈਂ ਸਾਰੇ ਪਰਿਵਾਰ ਦੇ ਵਿੱਚ, ਸਾਡੇ ਹੀ ਪਰਿਵਾਰ ਨਹੀਂ, ਸਾਡੇ ਚਾਰਾਂ ਪਰਿਵਾਰਾਂ ਦੇ ਵਿੱਚ ਸਭ ਤੋਂ ਛੋਟਾ ਮੈਂ ਹਾਂ। ਸਾਡੇ ਸਾਰੇ ਚਾਰ ਮੇਰੇ ਡੈਡੀ ਹੁਣਾਂ ਦੇ ਜਿਹੜੇ ਭਰਾ ਸੀਗੇ ਚਾਰ, ਮੇਰੇ ਫਾਦਰ ਸਾਹਿਬ ਹੁਣੀ, ਤਾਇਆ ਜੀ ਵੱਡੇ, ਮੇਰੇ ਫਾਦਰ ਸਾਹਿਬ ਸਭ ਤੋਂ ਛੋਟੇ ਸੀ ਤੇ ਗਾਂਹ ਸਾਡੀ ਫੈਮਿਲੀ ਦੇ ਵਿੱਚ ਮੈਂ ਸਭ ਤੋਂ ਛੋਟਾ ਸੀ ਤੇ ਉਹ ਮੰਮੀ ਤੇ ਪਾਪਾ ਜੀ ਸਾਡੇ ਰਹਿੰਦੇ ਵੀ ਮੇਰੇ ਨਾਲ ਹੀ ਸੀ।
ਅਤੇ ਸਭ ਤੋਂ ਜ਼ਿਆਦਾ ਸੁੱਖ ਵੀ ਮੈਨੂੰ ਉਹਨਾਂ ਦਾ ਸੀਗਾ। ਮੈਨੂੰ ਕੋਈ ਉਹਨਾਂ ਦੇ ਸਿਰ 'ਤੇ ਚਿੰਤਾ ਫਿਕਰ ਨਹੀਂ ਰਹਿੰਦੀ ਸੀਗੀ। ਮੈਂ ਘਰੋਂ ਜੇ ਬਾਹਰ ਰਹਿਣਾ ਤਾਂ ਪਤਾ ਹੁੰਦਾ ਸੀਗਾ ਵੀ ਘਰੇ ਬੈਠੇ ਹੈਗੇ, ਘਰ ਦਾ ਜਿੰਦਰਾ ਜਿਵੇਂ ਬਜ਼ੁਰਗਾਂ ਨੂੰ ਕਹਿ ਦਿੰਦੇ ਆਪਾਂ।
ਹਾਂ ਹਾਂ ਹਾਂ
ਤਾਂ ਬਜ਼ੁਰਗ ਘਰਾਂ ਦੇ ਜਿੰਦਰਾ ਹੁੰਦੇ, ਮੇਰੇ ਵਾਸਤੇ ਤਾਂ ਬਹੁਤ ਵੱਡੀ ਘਾਟੇ ਵਾਲੀ ਗੱਲ ਹੈ।
ਸਰੀਰਦਾਨੀ ਸਰਦਾਰ ਮਹਿੰਦਰ ਸਿੰਘ ਜੀ ਇੰਸਾਂ ਅਮਰ ਰਹੇ, ਅਮਰ ਰਹੇ।
ਪਿੱਛੇ ਨੂੰ ਆ ਜਾਓ, ਪਿੱਛੇ ਨੂੰ।
ਮਹਾਨ ਸਰੀਰਦਾਨੀ ਸਰਦਾਰ ਮਹਿੰਦਰ ਸਿੰਘ ਜੀ ਇੰਸਾਂ ਅਮਰ ਰਹੇ, ਅਮਰ ਰਹੇ।
ਚਲੋ ਚਲੋ, ਤੋਰੋ ਟਰੈਕ।
ਅਮਰ ਰਹੇ, ਅਮਰ ਰਹੇ।
ਸਤਿਗੁਰੂ ਤੇਰਾ ਹੀ।